ਕੀ ਕਹਿੰਦੇ ਸੀਗੇ ਤੁਸੀਂ?
ਅੱਛਾ, ਜਦੋਂ ਮੈਂ ਅੰਮੀ ਸ਼ਹਿਰ ਨੂੰ ਨਹੀਂ ਗਿਆ, ਨਵਾਂ ਸ਼ਹਿਰ ਨੂੰ, ਉਹ ਜਦੋਂ ਮੈਂ ਉਹ ਏਸੀ ਵਾਲਾ ਮੁੰਡਾ ਨਹੀਂ ਜਿਹੜਾ, ਮੈਂ ਉਹਦੇ ਕੋਲ ਦੀ ਲੰਘਣ ਲੱਗਾ ਦੁਕਾਨ ਤੇ, ਉਹ ਬਾਹਰ ਖੜਾ ਸੀ, ਕਹਿੰਦਾ ਭਾਜੀ ਮੇਰੀ ਗੱਲ ਸੁਣੋ ਇੱਕ ਮਿੰਟ।
ਹੂੰ। ਅੱਛਾ।
ਮੈਂ ਬਹਿ ਗਿਆ ਅੰਦਰ, ਹੋਰ ਚਾਹ ਪਾਣੀ? ਮੈਂ ਕਿਹਾ ਨਹੀਂ ਕੋਈ ਨਹੀਂ। ਕਹਿੰਦਾ ਦੱਸੋ ਤੁਸੀਂ ਮੇਰੇ ਨਾਲ ਨਾਰਾਜ਼ ਆ ਕੋਈ? ਮੈਂ ਕਿਹਾ ਯਾਰ ਨਾਰਾਜ਼ਗੀ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ।
ਅੱਛਾ। ਹੂੰ।
ਕਹਿੰਦਾ ਤੁਸੀਂ ਸਿਸਟਰ ਦਾ ਵਿਆਹ ਕਰ ਲਿਆ ਚੋਰੀ ਚੋਰੀ, ਮੈਨੂੰ ਦੱਸਿਆ ਨਹੀਂ।
ਲੈ ਉਹਨੂੰ ਕਿੱਥੋਂ ਪਤਾ ਲੱਗ ਗਿਆ?
ਮੈਂ ਉਹੀ ਤਾਂ ਮੈਂ ਦੇਖ ਕੇ ਹੈਰਾਨ ਹੋ ਗਿਆ ਸੁਣ ਕੇ। ਉਹ ਮੈਂ ਕਿਹਾ ਯਾਰ ਬਸ ਇੱਦਾਂ ਹੀ ਤੈਨੂੰ ਪਤਾ ਬੱਚੇ, ਮੈਂ ਕਿਹਾ ਆਪਣੀ ਮਰਜ਼ੀ ਕਰ ਲੈਂਦੇ ਆ, ਸਾਡੀ ਭੈਣ ਨੇ ਵੀ ਆਪਣੀ ਮਰਜ਼ੀ ਕਰ ਲਈ, ਹੁਣ ਮੈਂ ਤੈਨੂੰ ਕੀ ਦੱਸਾਂ। ਕਹਿੰਦਾ ਮੈਂ ਅੱਗੇ ਸੋਚਿਆ ਵੀ ਭਾਜੀ ਹੁਣੀ ਹਰ ਪ੍ਰੋਗਰਾਮ ਤੇ ਫੰਕਸ਼ਨ ਤੇ ਮੈਨੂੰ ਸੱਦਦੇ ਆ, ਵੀ ਇੱਦਾਂ ਕਿੱਦਾਂ ਹੋਵੇ ਵੀ ਭਾਜੀ ਨੇ ਮੈਨੂੰ ਆਪਣੀ ਸਿਸਟਰ ਦੇ ਵਿਆਹ ਤੇ ਨਾ ਸੱਦਿਆ ਹੋਵੇ। ਤੇ ਮੈਂ ਕਿਹਾ ਯਾਰ ਪਤਾ ਨਹੀਂ ਹੁਣ ਮੈਨੂੰ ਪੂਰੀ ਗੱਲ ਦਾ ਤਾਂ ਮੈਂ ਕਿਹਾ ਮੈਨੂੰ ਹਜੇ ਤੱਕ ਨਹੀਂ ਪਤਾ ਲੱਗਾ ਹੈਗਾ, ਪਰ ਉਹ ਨੱਠ ਗਈ। ਮੈਂ ਕਿਹਾ ਉਹਨੇ ਵਿਆਹ ਕਰਾ ਲਿਆ ਭੱਜ ਕੇ ਕਿਸੇ ਮੁੰਡੇ ਨਾਲ। ਕਹਿੰਦਾ ਅੱਜ ਮੁੰਡੇ ਦੇ ਨਾਲ ਮੋਟਰਸਾਈਕਲ 'ਤੇ ਘੁੰਮਦੇ ਸੀ ਬਾਜ਼ਾਰ 'ਚ, ਕਹਿੰਦਾ ਮੈਂ ਦੇਖਿਆ, ਕਹਿੰਦਾ ਮੇਰੇ ਵੱਲ ਦੇਖ ਕੇ ਦੂਜੇ ਬੰਦੇ ਨੇ ਮੂੰਹ ਕਰ ਲਿਆ ਤੁਹਾਡੀ ਸਿਸਟਰ ਨੇ। ਕਹਿੰਦਾ ਸ਼ੰਕਾ ਮੈਨੂੰ ਤਾਂ ਥੋੜ੍ਹੀ ਹੋਈ ਵੀ ਅੱਗੇ ਜਦੋਂ ਵੀ ਮੈਨੂੰ ਕਿਤੇ ਮਿਲਦੇ ਆ ਬਾਜ਼ਾਰ 'ਚ, ਭਾਜੀ ਸਤਿ ਸ਼੍ਰੀ ਅਕਾਲ ਅੰਕਲ ਜੀ, ਸਾਰੇ ਇੱਦਾਂ ਕਹਿੰਦੇ ਆ।
ਅੱਛਾ।
ਕਹਿੰਦਾ ਅੱਜ ਮੈਨੂੰ ਉਹਨੇ ਦੇਖ ਕੇ ਇੱਦਾਂ ਮੂੰਹ ਉੱਧਰ ਨੂੰ ਕਰ ਲਿਆ। ਫਿਰ ਮੈਂ ਉਹਨੂੰ ਗੱਲ ਦੱਸੀ ਜਦੋਂ ਸਾਰੀ ਇੱਦਾਂ ਇੱਦਾਂ ਹੋਈ, ਤੇ ਵਿਚਾਰਾ ਚੁੱਪ ਕਰ ਗਿਆ।
ਦੱਸ।
ਕਹਿੰਦਾ ਚਲੋ ਭਾਜੀ ਕਿਸਮਤ ਦੀਆਂ ਗੱਲਾਂ ਆ, ਕਹਿੰਦਾ ਹੁਣ ਕੀ ਕਹਿ ਸਕਦੇ ਆ।
ਦੇਖੋ ਜੀ, ਕਿੰਨਿਆਂ ਕੁ ਤੋਂ ਲੁਕੋ ਰੱਖ ਲਵਾਂਗੇ, ਕਿੰਨਾ ਕੁ ਚਿਰ ਰੱਖ ਲਵਾਂਗੇ, ਇੱਕ ਨਾ ਇੱਕ ਦਿਨ ਤਾਂ ਪਤਾ ਲੱਗਣਾ ਹੀ ਆ।
ਉਹੀ ਤਾਂ ਗੱਲ ਵਾ, ਲੱਗ ਗਿਆ ਹੁਣ ਇੱਕ ਨੂੰ ਪਤਾ ਲੱਗੂਗਾ, ਅਗਲਾ ਜਾਂ ਉਹਨੂੰ ਹੋਰ ਨੂੰ ਦੱਸੂ, ਉਹ ਤਾਂ ਹੈਗਾ ਹੀ ਆ।
ਉਹੀ ਤਾਂ ਹੈਗਾ, ਦੱਸੂਗਾ ਹੀ। ਏਦਾਂ ਦੀ ਗੱਲ ਤਾਂ ਤੁਹਾਨੂੰ ਪਤਾ ਇੰਨੀ ਛੇਤੀ ਫੈਲ ਜਾਂਦੀ ਆ ਹਵਾ ਵਾਂਗੂ।
ਮੈਂ ਤਾਂ ਹੈਰਾਨ ਹੋ ਗਿਆ ਇੱਕਦਮ ਜਦੋਂ ਉਹਨੇ ਮੈਨੂੰ ਕਿਹਾ, ਕਹਿੰਦਾ ਭਾਜੀ ਤੁਸੀਂ ਮੈਨੂੰ ਭੈਣ ਦੇ ਵਿਆਹ 'ਤੇ ਨਹੀਂ ਸੱਦਿਆ। ਮੈਂ ਕੀ ਜਵਾਬ ਦਿੰਦਾ ਉਹਨੂੰ?
ਪਰ ਇਹ ਇੱਕ ਗੱਲ ਵਾ, ਜਦੋਂ ਧੀਆਂ ਏਦਾਂ ਕਰ ਜਾਣ, ਪਰ ਮਾਪਿਆਂ ਦੀ ਭੈਣਾਂ ਭਰਾਵਾਂ ਦੀ ਇੱਜ਼ਤ ਨਹੀਂ ਰਹਿੰਦੀ ਹੈਗੀ।
ਕਾਹਦੀ ਇੱਜ਼ਤ ਆ ਹੁਣ।
ਬਹੁਤ ਇਹਨੇ ਮਿੱਟੀ ਪਵਾਈ ਸਾਡੇ ਸਿਰ 'ਚ, ਖਰੇ ਕਿਹਨੂੰ ਕਿਹਨੂੰ ਹੁਣ ਪਤਾ ਲੱਗਣਾ ਅੱਗੇ, ਕਿਹਦੇ ਕਿਹਦੇ ਕੋ ਅਗਲਿਆਂ ਨੇ ਗੱਲਾਂ ਕਰਨੀਆਂ।
ਦੂਰ ਕਿਤੇ ਆਲੇ ਦੁਆਲੇ ਦੂਰ ਕਿਸੇ ਹੋਰ ਸ਼ਹਿਰ 'ਤੇ ਚਲ ਜਾਂਦੇ ਵੱਖਰੀ ਗੱਲ ਸੀ, ਹੁਣ ਹੈਗੇ ਵੀ ਕੋਲ ਵਾ ਤਾਂ ਫੇਰ ਆ 12-14 ਕਿਲੋਮੀਟਰ ਦੇ ਹੈਗਾ ਸ਼ਹਿਰ, ਤਾਂ ਉੱਥੇ ਤਾਂ ਆਮ ਅਸੀਂ ਜਾਂਦੇ ਆਉਂਦੇ ਹਾਂ, ਲੋਕੀ ਜਾਣ ਪਹਿਚਾਣ ਵਾਲੇ ਆ।
ਉਹੀ ਤਾਂ ਹੈਗਾ ਆ।
ਕੱਲ੍ਹ ਨੂੰ ਹੋਰ ਇਹਨਾਂ ਨੂੰ ਘੁੰਮਦਿਆਂ ਨੂੰ ਉੱਥੇ ਦੇਖਣਗੇ, ਹੌਲੀ ਹੌਲੀ ਸਭ ਨੂੰ ਪਤਾ ਲੱਗ ਜਾਣਾ।
ਨਹੀਂ ਹੁਣ ਬਾਹਰ ਇੱਥੋਂ ਘਰੋਂ ਨਿਕਲਣ ਦੀ ਵੀ ਕਿੰਨੀ ਨਮੋਸ਼ੀ ਲੱਗਦੀ ਆ।
ਹਾਂ ਫਿਰ ਹੋਰ ਉਸ ਪਿਓ
ਮੈਂ ਤਾਂ ਇੰਨੇ ਦਿਨ ਹੋ ਗਏ ਬਾਹਰ ਨੂੰ ਵੀ ਨੀ ਨਿਕਲਦੀ ਹੈਗੀ, ਡਰਦੀ ਵੀ ਕੋਈ ਆਂਢੀ ਗੁਆਂਢੀ ਨਾ ਪੁੱਛ ਲਵੇ।
ਸਹੀ ਆ ਹੁਣ। ਬੜਾ ਮਨ ਮੇਰਾ ਤਾਂ ਆਪ ਬੜਾ ਮਨ ਖਰਾਬ ਹੋਇਆ।
ਕੀ ਕਰਨਾ ਫਿਰ ਹੁਣ। ਹਾਂ
ਕਿਸਮਤ ਦੀ ਗੱਲ ਆ, ਹੁਣ ਅਸੀਂ ਕੀ ਕਰੀਏ, ਅਸੀਂ ਕਿਹੜਾ ਕੋਈ ਘਾਟ ਛੱਡੀ ਉਹਦੇ ਵੀ ਉਹਦੇ ਲਈ ਅਸੀਂ ਕੁਛ ਕੀਤਾ ਨਹੀਂ। ਇੱਕ ਤਾਂ ਹੁੰਦਾ ਜੀ ਮੇਰੇ ਲਈ ਕੀਤਾ ਕੁਛ ਨਹੀਂ,
ਚਲੋ ਮਾੜਾ ਟਾਈਮ
ਮਾੜੀ ਕਿਸਮਤ ਆ ਉਹਦੀ, ਪਰ ਇੰਨੀ ਗੱਲ ਪੱਕੀ ਆ।
ਉਹ ਤਾਂ ਹੈਗਾ ਹੀ ਆ ਫਿਰ, ਕਿਸਮਤ ਮਾੜੀ ਆ ਫਿਰ।
ਹਾਂ, ਮਾੜੀ ਕਿਸਮਤ ਹੀ ਆ।
ਜੇ ਆਪਣੀ ਮਰਜ਼ੀ ਕੀਤੀ, ਹੁਣ ਜੋ ਵੀ ਦੁੱਖ ਸੁੱਖ ਹੋਊਗਾ ਆਪਣੇ ਸਿਰ ਖੁਦ ਲਊਗੀ।
ਪਹਿਲਾਂ ਮੈਂ ਸੋਚਦਾ ਸੀ, ਮੈਂ ਕਿਹਾ ਮੈਂ ਆਈਲੈਟਸ ਸੈਂਟਰ ਦੇਖਾਂ, ਫਿਰ ਮੈਂ ਕਿਹਾ ਛੱਡ ਮਨਾ, ਸਾਨੂੰ ਕੀ ਲੋੜ ਆ।
ਲੈ ਜਦ ਤੁਹਾਨੂੰ ਉਦੋਂ ਦਾ ਮਨਾ ਕੀਤੇ ਹੋਇਆ ਐਵੇਂ ਤੁਸੀਂ ਐਵੇਂ
ਤਾਂ ਮੈਂ ਕਿਹਾ ਐਵੇਂ ਕਿਤੇ ਕਿਸੇ ਨੇ ਦੇਖ ਲਿਆ ਜਾਂ ਇਹਨੇ ਇੱਦਾਂ ਦੀ ਨੇ, ਜਾਂ ਉਹ ਜਿਹੜਾ ਮੁੰਡਾ ਕੋਈ ਹੋਊਗਾ, ਮੈਂ ਕਿਹਾ ਉਹਨੇ ਕਿਤੇ ਦੱਸ ਦਿੱਤਾ ਕਿਸੇ ਨੂੰ, ਇਹ ਤਾਂ ਦੇਖੋ ਜੀ ਸਾਡਾ ਪਿੱਛਾ ਕਰਦਾ ਆ। ਮੈਂ ਕਿਹਾ ਮੈਂ ਚੁੱਪ ਕਰਕੇ ਰੁਕਦਾ ਰੁਕਦਾ ਮੈਂ ਗੱਡੀ ਫੇਰ ਆ ਗਿਆ ਲੈ ਕੇ।
ਫੇਰ।
ਮੈਂ ਕਿਹਾ ਛੱਡ ਕੋਈ ਨੀ ਯਾਰ।
ਪਰ ਸ਼ੱਕ ਜਿਹਾ ਤਾਂ ਪੈਂਦਾ ਕਈ ਵਾਰੀ, ਘਰ 'ਚ ਘੁੰਮਦੀ ਫਿਰਦੀ ਜਦੋਂ ਨਹੀਂ ਨਜ਼ਰ ਆਉਂਦੀ, ਹੌਲ ਤਾਂ ਪੈਂਦੇ ਆ।
ਹੋਰ ਲੈ, ਜਦੋਂ ਹੁਣ ਮੈਂ ਕੋਲ ਦੀ ਲੰਘ ਕੇ ਗਿਆ, ਨਿਗਾਹ ਪੈ ਹੀ ਜਾਂਦੀ ਉੱਥੇ ਹੈਲਥ ਸੈਂਟਰ ਦੇ ਮੂਹਰੇ ਜਾ ਕੇ ਫਿਰ।
ਕੀ ਕਰਨਾ, ਕਿਸਮਤ ਦੀਆਂ ਗੱਲਾਂ।
ਚਲੋ।
ਚਾਬੀ ਕਿੱਥੇ? ਉਹ ਪੂਜਾ, ਇੱਧਰ ਨੂੰ ਆ ਜਾ, ਆ ਆਪਣਾ ਘਰ, ਉਧਰ ਨੂੰ ਕਿੱਧਰ ਨੂੰ ਤੁਰੀ?
ਨਹੀਂ ਆਇਆ ਘਰ।
ਆਹੋ ਪੂਜਾ, ਇਹਨੂੰ ਕੀ ਹੋਇਆ ਦੱਸ? ਘਰੇ ਹੀ ਆ ਇਹ, ਸ਼ਹਿਰ ਦੇ ਵਿੱਚ ਆ ਘਰ।
ਮੈਂ ਨਹੀਂ ਰਹਿਣਾ ਹੈਗਾ ਇੱਥੇ।
ਤੇ ਦੱਸ ਯਾਰ, ਇੱਥੇ ਕਿਹੜਾ ਕੋਈ ਰਹਿੰਦਾ ਆ?
ਨਾ ਆ ਘਰ ਵਾ ਕੋਈ?
ਚਾਬੀ ਨਹੀਂ ਲੱਭਦੀ ਮੈਨੂੰ। ਆਹੋ ਘਰ ਵਾ, ਵਧੀਆ ਆ ਘਰ, ਤੂੰ ਅੰਦਰ ਦੇਖੀ ਯਾਰ। ਚਾਬੀ ਮੈਂ ਯਾਰ ਕਿੱਥੇ ਰੱਖ ਦਿੱਤੀ ਯਾਰ?
ਕੀ ਤੁਸੀਂ ਮੇਰਾ ਵੀ ਜਲੂਸ ਲੱਗੇ ਹੋ ਕੱਢਣ? ਪਿੰਡ ਦੇ ਭਾਗ ਪਿੰਡ ਦੇ ਢੇਰਾਂ ਤੋਂ ਹੀ ਪਤਾ ਲੱਗ ਜਾਂਦੇ ਹੁੰਦੇ ਆ।
ਕੀ ਹੋ ਗਿਆ? ਕੀ ਹੋ ਗਿਆ?
ਨਾ ਕੀ ਹੋ ਗਿਆ?
ਪੂਜਾ, ਸ਼ਹਿਰ ਦੇ ਵਿੱਚ ਆ ਯਾਰ, ਆਪਾਂ 2-4 ਦਿਨਾਂ ਦੀ ਸਾਰੀ ਗੱਲ ਵਾ ਦੱਸ, ਉਹ ਵੀ ਆਪਣਾ ਘਰ ਵਾ ਉੱਧਰਲਾ।
ਨਹੀਂ 2-4 ਦਿਨ ਦੀ ਗੱਲ ਸੀ, ਤੁਸੀਂ ਹੋਟਲ 'ਚ ਵੀ ਤਾਂ ਰਹਿ ਹੀ ਸਕਦੇ ਸੀ।
ਉਹ ਹੋਟਲ 'ਚ ਯਾਰ ਤੈਨੂੰ ਨਹੀਂ ਪਤਾ ਹੈਗਾ, ਹੋਟਲ 'ਚ ਰਿਸਕ ਵੀ ਬਹੁਤ ਆ, ਮੈਂ ਡਰਦਾ ਤਾਂ ਨਹੀਂ ਰਿਹਾ ਵੀ ਘਰ ਵਾ ਆਪਣਾ ਯਾਰ। ਚਾਬੀ ਦੇਖ, ਮੈਨੂੰ ਲੱਗਦਾ ਉੱਪਰ ਨਾ ਪਈ ਹੋਵੇ।
ਨੇ
ਆ ਹੈਗੀ ਆ।
ਕਿੱਥੇ ਚਾਬੀਆਂ ਰੱਖੀਆਂ ਆ, ਹੱਦ ਹੋ ਗਈ ਆ।
ਉਹ ਕੋਈ ਨੀ, ਤੂੰ ਆ ਜਾ ਅੰਦਰ ਆ ਪੂਜਾ।
ਮੇਰਾ ਨਹੀਂ ਦਿਲ ਕਰਦਾ ਹੈਗਾ ਅੰਦਰ ਜਾਣ ਨੂੰ।
ਆ ਜਾ ਯਾਰ, ਬਾਹਰ ਖੜ ਕੇ ਨਾ ਤਮਾਸ਼ਾ ਕਰ। ਅੱਛਾ ਸ਼ਹਿਰ ਦੇ ਵਿੱਚ ਘਰ ਵਾ, ਫਿਰ ਕੀ ਹੋ ਗਿਆ ਜੇ ਪੁਰਾਣਾ ਆ ਤਾਂ? ਇੱਕ ਮਿੰਟ ਮੈਂ ਬੈਗ ਚੱਕ ਲਿਆ।
ਦੱਸ ਆਹ ਘਰ ਵਾ ਕੋਈ? ਇਹਨੂੰ ਘਰ ਕਹਿੰਦੇ ਆ?
ਪੂਜਾ ਹੋਰ ਕੀ ਆ ਦੱਸ? ਘਰ ਵਾ ਯਾਰ, ਪੁਰਾਣਾ ਘਰ ਵਾ ਸਾਡਾ, ਜੱਦੀ ਘਰ ਵਾ ਇਹ ਪੁਰਾਣਾ।
ਕਿੱਥੇ
ਫੇਰ ਕੀ ਹੋ ਗਿਆ, ਤੂੰ ਏਦਾਂ ਕਾਹਦੀ ਕਰੀ ਜਾਨੀ ਆ? ਉੱਥੇ ਵੀ ਤਾਂ ਰੂਮਾਂ 'ਚ ਰਹਿਣਾ ਸੀਗਾ ਹੋਟਲਾਂ ਦੇ ਵਿੱਚ। ਆਹ ਘਰ ਵਾ, ਆਪਣੇ ਘਰ ਨਾਲ ਦੀ ਰੀਸ ਥੋੜਾ ਹੁੰਦੀ ਹੈ।
ਕੋਈ ਬਾਲੇ ਵਾਲਾ ਘਰ ਆ ਤੇ ਮੀਂਹ ਦਾ ਕੋਈ ਉਹ ਨਹੀਂ ਹੈਗਾ।
ਪੁਰਾਣਾ ਜ਼ਰੂਰ ਆ ਯਾਰ, ਆਪਾਂ 2-4 ਦਿਨਾਂ ਦੀ ਗੱਲ ਆ।
ਦੱਸ ਕਿੱਥੇ ਮੈਨੂੰ ਤੁਸੀਂ ਬਾੜ ਦਿੱਤਾ ਲਿਆ ਕੇ।
ਪੂਜਾ ਯਾਰ, ਉਹ ਯਾਰ ਤੈਂ ਕਿਹੜਾ ਪੱਕੀ ਰਹਿਣਾ ਇੱਥੇ ਯਾਰ, 2-4 ਦਿਨਾਂ ਦੀ ਗੱਲ ਵਾ ਸਾਰੀ।
ਲੈ ਮੈਨੂੰ ਤਾਂ ਇੱਥੇ 2-4 ਦਿਨ ਵੀ ਸਾਲਾਂ ਦੇ ਹਿਸਾਬ ਨਾਲ ਲੱਗਦੇ ਆ।
ਬੱਸ ਕਰਿਆ ਕਰ ਯਾਰ ਪੂਜਾ, ਜ਼ਿਆਦਾ ਨਾ ਨਖਰੇ ਕਰ, ਆ ਜਾ।
ਦੱਸ ਕਿੱਥੇ ਮੈਨੂੰ ਲਿਆ ਕੇ ਫਸਾਤਾ ਆ।
ਬੱਸ ਕਰਿਆ ਕਰ, ਨਖਰੇ ਤਾਂ ਏਦਾਂ ਕਰਦੀ ਜਿੱਦਾਂ ਰਾਜੇ ਦੀ ਧੀ ਹੁੰਨੀ ਆ।
ਮੈਂ ਰਾਜੇ ਦੀ ਧੀ ਨਹੀਂ ਆ ਤਾਂ ਰਾਜੇ ਦੀ ਭੈਣ ਤਾਂ ਸੀ।
ਪੂਜਾ ਰਾਜੇ ਦੀ ਭੈਣ ਸੀ, ਠੀਕ ਆ, ਹੁਣ ਨਹੀਂ ਹੈਗੀ ਤੂੰ।
ਮੇਰਾ ਨਹੀਂ ਇੱਥੇ ਦਿਲ ਲੱਗਣਾ, ਮੈਂ ਇੱਕ ਦਿਨ ਕੱਢਣਾ ਇੱਥੇ।
ਬੱਸ ਕਰਿਆ ਕਰ, ਕਿੱਡਾ ਤੂੰ ਪਿੱਛੇ ਤਾਜ ਮਹਿਲ 'ਚ ਰਹਿੰਦੀ ਆਈ ਆ। ਪੂਜਾ ਘਰ ਵਾ, ਠੀਕ ਆ, ਪੁਰਾਣਾ ਜ਼ਰੂਰ ਆ, ਸ਼ਹਿਰ ਦੇ ਵਿੱਚ ਵਾ। ਜਿੱਡਾ ਤੋਂ
ਐਡੇ ਕੁ ਘਰ ਦੇ ਵਿੱਚ ਮੇਰਾ ਨਹੀਂ ਦਿਲ ਲੱਗਣਾ।
ਕਿਉਂ ਨੀ ਦਿਲ ਲੱਗਣਾ? ਕਾਹਤੇ ਨੀ ਲੱਗਣਾ ਦਿਲ? ਪਹਿਲਾਂ ਤਾਂ ਬਥੇਰਾ ਕਰਦੀ ਜਿੱਥੇ ਮੈਨੂੰ ਮਰਜ਼ੀ ਲੈ ਕੇ ਰਹਿ।
ਮੈਨੂੰ ਤਾਂ 3-4 ਦਿਨ ਵੀ ਨਾ ਮੈਨੂੰ ਸਾਲਾਂ ਲੱਗਦੇ ਆ ਕਿ ਮੈਨੂੰ ਇੱਥੇ ਪਤਾ ਨਹੀਂ ਹੁਣ ਕਿੰਨੇ ਜੇ ਕੈਦ ਕੱਟਣੀ ਪੈ ਜਾਣੀ ਇੱਥੇ।
ਪੂਜਾ 2-4 ਦਿਨਾਂ ਦੀ ਗੱਲ ਵਾ, ਤੈਨੂੰ ਕਹਿ ਕੇ ਤਾਂ ਆਇਆ, ਬਾਕੀ ਆਪਾਂ ਉਧਰ ਆਪਣੇ ਘਰ ਚੱਲ ਤਾਂ ਜਾਣਾ ਆ, ਨਵੇਂ ਘਰ। ਇਹ ਵੀ ਸ਼ਹਿਰ ਦੇ ਵਿੱਚ ਹੀ ਆ ਘਰ।
ਪਰ ਮੇਰਾ ਨਹੀਂ ਇੱਥੇ ਦਿਲ ਲੱਗਣਾ 2 ਦਿਨ ਵੀ ਨਹੀਂ।
ਤੇ ਹੋਰ ਕਿੱਥੇ ਲੱਗਣਾ? ਕਿੱਥੇ ਲੱਗਣਾ ਹੋਰ ਦੱਸ?
ਮੈਨੂੰ ਉੱਥੇ ਹੀ ਲੈ ਕੇ ਚੱਲੋ ਦੁਬਾਰਾ।
ਉੱਥੇ ਯਾਰ ਸਮਝਿਆ ਕਰ, ਉੱਥੇ ਸੁਨੀਤਾ ਦਾ ਚੱਕਰ ਪੈ ਗਿਆ। ਪੂਜਾ ਤੈਨੂੰ ਦੱਸਿਆ ਸੀਗਾ, ਕਿਸੇ ਦੀ ਮਜਬੂਰੀ ਵੀ ਸਮਝੀਦੀ ਹੈ।
ਨਹੀਂ, ਤੁਸੀਂ ਆਪ ਸੋਚੋ, ਗਰਮੀ ਕਿੰਨੀ ਹੈ ਇੱਥੇ, ਉੱਥੇ ਗਰਮੀ ਤਾਂ ਨਹੀਂ ਸੀ ਲੱਗਦੀ।
ਪੂਜਾ ਕੋਈ ਗੱਲ ਨਹੀਂ, ਇਹ ਠੰਡਾ ਆ, ਪੁਰਾਣੀਆਂ ਇੱਟਾਂ ਦਾ ਘਰ ਬਣਿਆ ਆ, ਠੀਕ ਆ। ਜੇ ਉੱਥੇ ਏਸੀ ਨਹੀਂ ਹੈਗਾ ਤੇ ਪੱਖਾ ਤਾਂ ਹੈਗਾ ਆ ਨਾ। ਚੱਲ ਠੀਕ ਆ, ਮੰਨਦੇ ਆ ਉੱਧਰ ਏਸੀ ਲੱਗਿਆ ਸੀਗਾ, ਇੱਥੇ ਨਹੀਂ ਹੈਗਾ, ਪੱਖਾ ਤਾਂ ਹੈਗਾ। ਆ ਜਾ ਨਾਲੇ ਅੰਦਰ ਨੂੰ ਆ ਜਾ। ਆ ਜਾ ਪੂਜਾ, ਬਹਿ ਜਾ।
ਨਹੀਂ ਸ਼ਿੰਦੇ, ਮੈਂ ਨਹੀਂ ਇੱਥੇ ਰਹਿਣਾ, ਤੇ ਕਿੰਨੇ ਜਾਲੇ ਲੱਗੇ ਹੋਏ ਆ, ਮੈਂ ਨਹੀਂ ਇੱਥੇ, ਕਿੰਨੀ ਸਫਾਈ ਕਰਨੇ ਵਾਲੀ ਪਈ ਆ।
ਪੂਜਾ ਕੋਈ ਨਹੀਂ ਯਾਰ,
ਮੈਂ ਉੱਧਰ ਹੀ ਜਾਣਾ ਦੀ, ਉੱਧਰ ਹੀ ਆਪਾਂ ਰਹਿ ਲਾਂਗੇ, ਕੋਈ ਗੱਲ ਨਹੀਂ, ਆਪਾਂ ਸਾਈਡ ਤੇ ਰਹਿ ਲਾਂਗੇ।
ਉਹ ਤੂੰ ਬਹਿ ਜਾ, ਇਹਨੂੰ ਤਾਂ ਰੱਖ ਸਮਾਨ ਨੂੰ ਯਾਰ, ਕਿਆ ਕਰੀ ਜਾਂਦੀ, ਬਹਿ ਜਾ ਪੂਜਾ, ਦੱਸ ਬਹਿ ਜਾ, ਕੁਛ ਨਹੀਂ ਹੋਇਆ।
ਯਾਰ ਕਿੱਥੇ ਮੈਂ
ਕਿੱਥੇ ਜਾਲੇ ਲੱਗੇ ਦੱਸ ਮੈਨੂੰ, ਕਿੱਥੇ ਲੱਗੇ ਹੋ? ਉੱਦੇ ਕਰੀ ਜਾਂਦੀ ਆ ਤੂੰ ਨਾ ਕਰੇ।
ਨਹੀਂ, ਜਿੱਥੇ ਤੁਸੀਂ ਨਾ ਮੈਨੂੰ ਤੇ ਸੁਨੀਤਾ ਨੂੰ ਡਿਨਰ ਕਰਾਉਣ ਲਈ ਆਪਣੇ ਮਾਮਿਆਂ ਦੇ ਹੋਟਲ 'ਚ ਲੈ ਕੇ ਗਏ ਸੀ, ਉੱਥੇ ਲੈ ਜਾਓ ਸਾਨੂੰ।
ਪੂਜਾ ਯਾਰ ਮੈਂ ਨਹੀਂ ਦੱਸਿਆ ਆਪਣੇ ਮਾਮੇ ਨੂੰ, ਨਹੀਂ ਮੈਂ ਉੱਥੇ ਲੈ ਜਾਣਾ ਸੀ ਤੈਨੂੰ ਕਹੇ ਤੋਂ ਬਿਨਾਂ, ਮੈਂ ਲੈ ਜਾਣਾ ਸੀ ਤੈਨੂੰ ਉੱਥੇ, ਮੈਂ ਨਹੀਂ ਦੱਸਿਆ ਮਾਮੇ ਨੂੰ। ਬਾਜੀ ਤੂੰ ਕਿਹੜੀਆਂ ਗੱਲਾਂ ਕਰਦੀ ਆ, ਭਰਾ ਮੇਰੇ ਦਾ ਅਮਰੀਕਾ ਹੋਟਲ ਵਾ, ਆਪਾਂ ਉੱਥੇ ਨੂੰ ਜਾਣਾ ਉਹਦੇ ਕੋਲ ਨੂੰ, ਹੋਟਲ ਨਹੀਂ ਅਸੀਂ ਕਦੀ ਦੇਖੇ ਦੱਸ।
ਨਾ ਤਾਂ ਇੱਥੇ ਕੋਈ ਪਾਣੀ ਦਾ, ਨਾ ਤਾਂ ਇੱਥੇ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਖਾਣ ਪੀਣ ਦਾ, ਮੈਂ ਕੀ ਖਾਣਾ ਤੇ ਕੀ ਕਰਨਾ।
ਪੂਜਾ ਤੂੰ ਕੋਈ ਗੱਲ ਨਹੀਂ, ਸਾਰਾ ਕੁਝ ਤੈਨੂੰ ਚੀਜ਼ ਮਿਲੂਗੀ, ਹਰੇਕ ਚੀਜ਼ ਤੈਨੂੰ ਮਿਲੂਗੀ, ਠੀਕ ਆ।
ਮੈਂ ਪਰ ਇੱਥੇ ਨਹੀਂ ਰਹਿਣਾ, ਮੈਂ ਸਿਰਫ 2 ਦਿਨ ਰਹਿਣਾ ਤੇ ਤੀਜੇ ਦਿਨ ਮੈਂ ਆਪੇ ਚੱਲ ਜਾਣਾ ਉੱਧਰ ਨੂੰ।
ਉਹ ਦੋ ਤਿੰਨ ਦਿਨ ਦੀ ਗੱਲ ਆ ਪੁੱਤ, ਪਲੀਜ਼ ਯਾਰ ਨਾ ਕਰ ਏਦਾਂ, ਆਂਦੀ ਨਾ ਇੱਧਰ ਘਰ ਦੇ ਵਿੱਚ ਕਲੇਸ਼ ਪਾ। ਦੋ ਤਿੰਨਾਂ ਦਿਨਾਂ ਦੀ ਤਾਂ ਗੱਲ ਵਾ। ਉਹ ਆਪਾਂ ਅਮਰੀਕਾ ਚਲ ਜਾਣਾ, ਭਰਾ ਮੇਰੇ ਨੇ ਅਮਰੀਕਾ ਸੱਦ ਲੈਣਾ, ਦੇਖੀ ਕਿੱਡਾ ਹੋਟਲ ਵਾ ਉੱਥੇ ਜਿੱਥੇ ਆਪਾਂ ਰਵਾਂਗੇ ਜਾ ਕੇ। ਫੇਰ ਘੁੰਮ ਲਈ ਜਿਹੜੇ ਹੋਟਲਾਂ ਦਾ ਤੈਨੂੰ ਲੱਗੇ ਉਹ ਤੈਨੂੰ ਭੂਤ ਸਵਾਰ ਹੋਏ ਤੇਰੇ ਹੋਟਲਾਂ ਦਾ, ਹੋਟਲ ਜਾਣਾ ਹੋਟਲ ਜਾਣਾ। ਦੋ ਦਿਨ ਨਹੀਂ ਰਹਿ ਸਕਦੀ ਤੂੰ ਇੱਥੇ?
ਜਾਨ ਤਾਂ ਮੇਰੀ ਹੁਣ ਦੁਖੀ ਹੋਈ ਪਈ ਆ।
ਕਾਹਦੀ ਜਾਨ ਦੁਖੀ ਹੋਈ ਪਈ ਆ?
ਤੇ ਅਸੀਂ ਅਮਰੀਕਾ ਚਲੇ ਜਾਣਾ ਆ, ਅਸੀਂ ਅਮਰੀਕਾ ਚਲੇ ਜਾਣਾ ਆ। ਮੁਸੀਬਤ ਤਾਂ ਹੁਣ ਸਾਡੇ ਪਈ ਆ, ਆ ਮੁਸੀਬਤ ਹੀ ਆ।
ਕਾਹਦੀ ਮੁਸੀਬਤ? ਨਹੀਂ ਇੱਕ ਮਿੰਟ, ਰੋਟੀ ਨਹੀਂ ਆਉਂਦੀ ਤੈਨੂੰ ਬਣਾਣੀ? ਉਦਾਂ ਮੈਂ ਗੱਲ ਕਰਦਾ, ਉਦਾਂ ਫੇਰ ਗੱਲਾਂ ਹੀ ਮਾਰਨ ਜੋਗੀ ਸੀ ਤੂੰ, ਰੋਟੀ ਨਹੀਂ ਬਣਾਣੀ ਆਉਂਦੀ, ਸਿੱਖਿਆ ਨਹੀਂ ਕੁਝ?
ਮੈਂ ਨਹੀਂ ਕੁਛ ਵੀ ਸਿੱਖਿਆ, ਮੈਂ ਨਹੀਂ ਕੁਛ ਵੀ ਸਿੱਖਿਆ। ਮੇਰੇ ਭਰਾ ਭਰਜਾਈ ਨੇ ਮੈਨੂੰ ਕਦੇ ਕੰਮ ਨੂੰ ਨਹੀਂ ਲਾਇਆ।
ਬੱਲੇ ਬੱਲੇ,
ਮੇਰੇ ਭਰਾ ਭਰਜਾਈ ਨੇ ਮੈਨੂੰ ਲਾਡ ਪਿਆਰ ਨਾਲ ਰੱਖਿਆ ਸੀ, ਮੈਨੂੰ ਤਾਂ ਉੱਥੇ ਤੱਕ ਗਲਾਸ ਤੱਕ ਨਹੀਂ ਸੀ ਚੱਕਣ ਦਿੰਦੇ। ਕਹਿੰਦੇ ਸੀ ਆਪਣਾ ਤੂੰ ਪੜ੍ਹਾਈ ਕਰ ਤੇ ਆਪਣੇ ਪੈਰਾਂ ਤੇ ਖੜੀ ਹੋ, ਤੈਨੂੰ ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ।
ਬੱਸ ਕਰਿਆ ਕਰ ਪੂਜਾ। ਉਹਨਾਂ ਨੇ ਇਹ ਨਹੀਂ ਸਿਖਾ ਲਿਆ ਤੈਨੂੰ ਕਿ ਰੋਟੀ ਵੀ ਬਣਾਣੀ ਆ? ਭਰਾ ਭਰਜਾਈ ਨੇ ਉਦਾਂ ਤਾਂ ਤੈਨੂੰ ਸਿਖਾ ਲਿਆ ਕਿ ਪੜ੍ਹਨਾ ਆ ਹਨਾ, ਪੇਪਰ ਦੇਣੇ ਆ, ਬਾਹਰ ਨੂੰ ਜਾਣਾ, ਪਰ ਭਰਜਾਈ ਤੇਰੇ ਇੰਨਾ ਵੀ ਨਹੀਂ ਮਾੜਾ ਮੋਟਾ ਆਹ ਕੁਝ ਵੀ ਨਹੀਂ ਸਿਖਾਉਂਦੇ ਸੀਗੇ ਕਿ ਰੋਟੀ ਵੀ ਪਕਾਣੀ ਪੈਣੀ ਆ ਕੱਲ੍ਹ ਨੂੰ ਜੇ ਤੈਨੂੰ ਵਿਆਹਣਾ ਆ।
ਨਹੀਂ, ਮੈਨੂੰ ਨਹੀਂ ਸਿਖਾ ਲਿਆ, ਇੰਨੀ ਨੌਬਤ ਆਣੀ ਨਹੀਂ ਸੀ।
ਕਿਉਂ ਰੋਟੀ ਤੈਨੂੰ ਤੇਰੇ ਭਰਾ ਭਰਜਾਈਆਂ ਨੇ ਬੁਰਕੀਆਂ ਪਾਣ ਆਇਆ ਕਰਨਾ ਸੀ ਮੂੰਹ ਦੇ ਵਿੱਚ? ਉਹਨਾਂ ਨੂੰ ਇਹ ਵੀ ਸਿਖਾ ਲੈਣਾ ਚਾਹੀਦਾ ਸੀ ਤੈਨੂੰ ਸਭ ਕੁਝ। ਤੇ ਇਹ ਗੱਲਾਂ ਮੇਰੇ ਨਾਲ ਪਹਿਲਾਂ ਖੋਲਦੀ ਕਿ ਮੈਨੂੰ ਕੁਝ ਬਣਾਉਣਾ ਨਹੀਂ।
ਪਹਿਲਾਂ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਮੇਰੀ ਗੱਲ ਸੁਣੋ, ਪਹਿਲਾਂ ਤੁਸੀਂ ਹਾਂ ਗੱਲਾਂ ਕੀਤੀਆਂ ਸੀ ਮੇਰੇ ਨਾਲ ਕਿ ਤੂੰ ਰੋਟੀ ਪਕਾਣੀ ਸਿੱਖ ਕੇ ਆਈ।
ਤੂੰ ਮੈਨੂੰ ਹਾਂ ਗੱਲ ਵੀ ਨਹੀਂ ਕਹੀ ਸੀ ਕਿ ਮੈਨੂੰ ਪਕਾਣੀ ਨਹੀਂ ਆਉਂਦੀ, ਇਹ ਗੱਲ ਤੁਸੀਂ ਕੋਈ ਕੀਤੀ ਨਾ ਸੀ, ਠੀਕ ਆ।
ਆਹ ਕਿਹੜੀਆਂ ਗੱਲਾਂ ਹੋ ਗਈਆਂ ਕਿ ਰੋਟੀ ਪਕਾਣੀ ਆਂਦੀ?
ਭਰਾਵਾ ਬਾਹਰੋਂ ਮੰਗਾ ਲੈਣਾ, ਤੂੰ ਕਲੇਸ਼ ਨਾ ਕਰ
ਤੁਸੀਂ ਮੈਨੂੰ ਇੱਕ ਗੱਲ ਕਹੀ ਸੀ ਵੀ ਆਹ ਏਦਾਂ ਦੇ ਖੰਡਰ ਘਰ ਦੇ ਵਿੱਚ ਰਹਿਣਾ ਆ, ਜਾ ਕੇ ਤੈਨੂੰ ਰਹਿਣਾ ਪੈਣਾ ਆ।
ਯਾਰ। ਖੰਡਰ 'ਚ ਬੰਦੇ ਹੀ ਰਹਿੰਦੇ ਆ, ਹੋਰ ਕੀ ਹੈ, ਜਾਨਵਰ ਰਹਿੰਦੇ ਇੱਥੇ?
ਹੱਦ ਕਰੀ ਜਾਨੀ ਤੂੰ ਤਾਂ, ਆਂਦੀ ਲੜਨ ਲੱਗ ਪਈ ਮੇਰੇ ਨਾਲ।
ਨਹੀਂ, ਹੁਣ ਮੈਨੂੰ ਇਹ ਦੱਸੋ ਅਸੀਂ ਗੱਡੀ 'ਚ ਕਿਉਂ ਨਹੀਂ ਆਏ?
ਪੂਜਾ ਬੱਸ ਕਰਿਆ ਕਰ, ਇੱਥੇ ਗਲੀਆਂ 'ਚ ਗੱਡੀ ਕਿੱਥੇ ਲੈ ਕੇ ਆਣੀ ਆ? ਉੱਧਰਲੇ ਘਰ ਆਪਣੀ ਗੱਡੀ ਸੇਫ ਆ ਯਾਰ, 18-20 ਲੱਖ ਦੀ ਗੱਡੀ ਆ ਪੂਜਾ ਮੇਰੀ। ਇੱਥੇ ਲੋਕਾਂ ਨੇ ਝਰੀਟਾਂ ਪਾ ਦੇਣੀਆਂ ਬਾਹਰ ਖੜੀ ਨੂੰ।
ਮੈਂ ਸੁਨੀਤਾ ਦੀਦੀ ਨੂੰ ਫੋਨ ਕਰਦੀ ਹਾਂ। ਦੀਦੀ ਦਾ ਫੋਨ ਹੀ ਸਵਿਚ ਆਫ ਹੋਣ ਲੱਗ ਗਿਆ ਹੈ।
ਉਹ ਯਾਰ ਤੈਨੂੰ ਪਤਾ ਤਾਂ ਹੈਗਾ ਉਹਨਾਂ ਦੇ ਰਿਸ਼ਤੇਦਾਰਾਂ ਨੇ ਆਉਣਾ ਸੀਗਾ, ਤਾਂ ਉਹਦਾ ਫੋਨ ਸਵਿਚ ਆਫ ਹੋਣਾ ਆ। ਐਵੇਂ ਟੈਨਸ਼ਨ ਲਈਓ ਮਾੜੀ ਜੀ ਗੱਲ ਦੀ, ਕੀ ਹੋ ਗਿਆ ਯਾਰ, ਐਡੀ ਵੱਡੀ ਕਿਹੜੀ ਗੱਲ ਵਾ ਇਹ?
ਮੇਰਾ ਦਿਲ ਨਹੀਂ ਲੱਗਦਾ ਇੱਥੇ।
ਫੇ ਹੁਣ ਤੂੰ ਕੀ ਕਹਿੰਨੀ ਆ, ਉਹਦੇ ਕੋਲ ਨੂੰ ਜਾਣਾ, ਸੁਨੀਤਾ ਕੋਲ ਨੂੰ ਜਾਣਾ ਹੈ?
ਅੱਛਾ, ਮੇਰੀ ਗੱਲ ਇੱਕ ਸੁਣੋ, ਚੱਲ ਦੀਦੀ ਤਾਂ ਸਾਡੇ ਘਰ ਰਹਿ ਲਈ ਸੁਨੀਤਾ ਦੀਦੀ, ਅਸੀਂ ਤਾਂ ਉਹਦੇ ਘਰ ਰਹਿ ਸਕਦੇ ਹਾਂ, 2 ਦਿਨ ਦੀ ਆ ਗੱਲ।
ਉਹਦੇ ਕਿਹੜੇ ਘਰ?
ਜਿਹੜੇ ਉਹਨਾਂ ਦੀ ਕੋਠੀ ਆ।
ਪੂਜਾ ਉਹਨਾਂ ਦੀ ਕੋਠੀ ਹਲੇ ਕਿਹੜਾ ਯਾਰ ਤਿਆਰ ਹੋ ਗਈ ਆ, ਉੱਥੇ ਅੱਧੇ ਤਾਰਾਂ ਲਮਕਦੀਆਂ ਆ, ਹਲੇ ਕੰਮ ਉੱਥੇ ਪੂਰਾ ਕੰਪਲੀਟ ਨਹੀਂ ਹੋਇਆ। ਨਹੀਂ ਮੈਂ ਤੈਨੂੰ ਉੱਥੇ ਲੈ ਜਾਣਾ ਸੀਗਾ, ਹਲੇ ਉਹਦਾ ਬਹੁਤ ਕੰਮ ਪਿਆ ਆ, ਤਾਂ ਹੀ ਤਾਂ ਉਹ ਸਾਡੇ ਉੱਥੇ ਰਹਿੰਦੀ ਸੀਗੀ। ਨਹੀਂ ਮੈਂ ਤੈਨੂੰ ਉੱਥੇ ਨਾ ਲੈ ਜਾਂਦਾ। ਐਵੇਂ ਬਿਨਾਂ ਮਤਲਬ ਤੋਂ ਯਾਰ ਟੈਨਸ਼ਨ ਪਾਈ, ਨਾਲੇ ਤੂੰ ਮੈਨੂੰ ਦਿੱਤੀ ਹੋ ਆ।
ਮੈਨੂੰ ਭੁੱਖ ਬਹੁਤ ਲੱਗੀ ਆ। ਹੁਣ ਦੱਸੋ ਮੈਂ ਕੀ ਕਰਾਂ?
ਚੱਲ ਕੋਈ ਗੱਲ ਨਹੀਂ, ਮੈਂ ਲੈ ਕੇ ਆਣਾ ਤੇਰੇ ਲਈ ਕੁਝ ਖਾਣ ਨੂੰ। ਕੀ ਖਾਣਾ ਦੱਸ ਮੈਨੂੰ, ਕੀ ਖਾਣਾ ਹੈ ਦੱਸ, ਮੈਂ ਲੈ ਕੇ ਆਣਾ, ਦੱਸ ਕੀ ਖਾਣਾ।
ਮੈਨੂੰ ਨਹੀਂ ਪਤਾ,
ਬੋਲ ਵੀ ਯਾਰ, ਏਦਾਂ ਨਾ ਕਰ ਯਾਰ, ਮਨ ਮੇਰਾ ਬਿਨਾਂ
ਆਪਣੀ ਮਰਜ਼ੀ ਨਾਲ ਲਿਆਓ ਜੋ ਲਿਆਉਣਾ, ਮੈਂ ਨਹੀਂ ਕੁਛ ਵੀ ਕਹਿਣਾ।
ਕੁਛ ਵੀ ਦੱਸੂਗੀ, ਕੁਛ ਖਾਣਾ ਹੋਊਗਾ ਦੱਸ ਮੈਨੂੰ ਕੀ ਖਾਣਾ ਹੈ, ਮੈਂ ਲਿਆਉਣਾ ਤੇਰੇ ਲਈ।
ਉਹ ਕਿਹੜਾ ਮੇਰੀ ਪਸੰਦ ਦਾ ਆਣਾ, ਜਦ ਘਰ ਨਹੀਂ ਮੇਰੀ ਪਸੰਦ ਦਾ ਮੈਨੂੰ ਮਿਲਿਆ ਤਾਂ ਹੁਣ ਮੈਂ ਖਾਣ ਨੂੰ ਆਪਣੀ ਪਸੰਦ ਕੀ ਕਵਾਂ?
ਯਾਰ ਕੀ ਕਰਾਂ ਫਿਰ ਮੈਂ, ਤੂੰ ਹੱਦ ਕਰੀ ਜਾਨੀ ਦੱਸ ਹੈ।
ਹਾਂ,
ਪੂਜਾ ਮੈਨੂੰ ਪਤਾ ਤੇਰੀ ਕੀ ਪਸੰਦ ਆ, ਠੀਕ ਆ, ਮੈਂ ਲੈ ਆਉਣਾ ਆ, ਠੀਕ ਆ।
ਮੇਰੀ ਗੱਲ ਸੁਣੋ, ਛੇਤੀ ਆ ਜਿਓ, ਮੈਨੂੰ ਇੱਥੇ ਕੁਛ ਨਹੀਂ ਪਤਾ ਹੈਗਾ, ਉੱਪਰੋਂ ਦੀ ਹਨੇਰਾ ਹੋਣ ਲੱਗਾ ਆ,
ਹਾਂ ਯਾਰ ਪੂਜਾ ਆਹ ਹੋਟਲ ਵਾ, 5 ਮਿੰਟ ਦਾ ਰਸਤਾ, ਮੈਂ ਗਿਆ ਤੇ ਆਇਆ, ਠੀਕ ਆ, ਤੂੰ ਬੈਠ।
ਜਲਦੀ ਆ ਜਿਓ।
ਓਕੇ।
ਪਾਪਾ, ਮੈਂ ਸ਼ਾਮੀ ਦੇਖਿਆ ਮੇਰਾ ਨੰਬਰ ਹੀ ਬਲੌਕ ਕਰਤੇ ਉਹ ਆ।
ਪੂਜਾ ਨੇ ਆ ਮੇਰਾ ਵੀ ਕੱਲ ਕਰ ਦਿੱਤਾ।
ਹੂੰ। ਅੱਛਾ।
ਆ ਦੇਖ ਲੈ ਹੁਣ ਸਾਡੇ ਦੋਨਾਂ ਦੇ ਕੋਡ ਉਹਨੇ ਬਲੌਕ ਕਰ ਦਿੱਤੇ ਨੰਬਰ। ਤੂੰ ਏਦਾਂ ਕਰ, ਜਾਂ ਕੈਮਰਿਆਂ ਦਾ ਕੋਡ ਬਦਲ ਦੇ, ਉਹਦੇ ਵੀ ਮੋਬਾਈਲ 'ਚ ਚੱਲਦੇ ਆ ਨਾ ਕੈਮਰੇ, ਫਿਰ ਦੇਖਦੀ ਹੋਣੀ ਆ ਸਾਨੂੰ ਵੀ ਕੀ ਕਰਦੇ ਆ ਕੀ ਨਹੀਂ ਕਰਦੇ।
ਆਹੋ ਕੀਤੇ ਸੀ ਉਹਨੇ।
ਕੋਡ ਬਦਲ ਦੇ,
ਨਹੀਂ ਦਿਮਾਗ ਕੰਮ ਕੀਤਾ ਤੁਹਾਡਾ, 10 ਦਿਨ ਦਾ ਹੁਣ ਹੋ ਗਿਆ ਤਾਂ ਹੁਣ ਤਾਂ ਚੇਤਾ ਆ ਗਿਆ।
ਕੋਈ ਗੱਲ ਨਹੀਂ, ਤੂੰ ਬਦਲ ਕੋਡ, ਕੋਡ ਬਦਲ ਦੇ। ਦੇਖਦੀ ਨਾ ਉਹ ਸਾਨੂੰ ਦੇਖੇ ਨਾ ਅਸੀਂ ਉਹਨੂੰ ਦੇਖੀਏ। ਸਾਡੇ ਲਈ ਉਹ ਮਰ ਗਈ, ਅਸੀਂ ਉਹਲੇ ਮਰ ਗਏ। ਤੂੰ ਮੇਰਾ ਪੁੱਤ ਉੱਠ, ਕੋਡ ਬਦਲ ਦੇ। ਉਹ ਉੱਥੇ ਸਾਹਮਣੇ ਮਾਊਸ ਪਿਆ, ਬਦਲ ਦੇ ਕੋਡ।
ਨਾ ਮੈਂ ਬਦਲ ਦੇਣਾ ਕੋਡ, ਹੋਰ ਕਿਆ।
ਉਹਨੇ ਉਦਾਂ ਦਾ ਨੰਬਰ ਨਹੀਂ ਸੀ ਬਲੌਕ ਕੀਤੇ ਸਾਡੇ, ਹੁਣ ਉਹਨੇ ਨੰਬਰ ਬਲੌਕ ਕਰ ਦਿੱਤੇ ਜਾਂ ਉਹਦੇ ਨੰਬਰ ਬਲੌਕ ਕਰ ਦਿੱਤੇ ਆ, ਜਾਂ ਆਪਾਂ ਕੋਡ ਬਦਲ ਦੇਣੇ ਆ। ਬਦਲ ਦੇ ਪੁੱਤ, ਤੂੰ ਜਾ।
ਕਿੰਨਾ ਟਾਈਮ ਹੋ ਗਿਆ ਆ, ਟਾਈਮ ਇੰਨਾ ਹੋ ਗਿਆ, ਆਏ ਨਹੀਂ ਹੈਗੇ। ਫੋਨ ਕਰਾਂ, ਫੋਨ ਵੀ ਬੀਜੀ ਕਰ ਦਿੱਤਾ ਆ। ਚਲ ਮੈਂ ਇੱਥੇ ਦੇਖ ਕੇ ਪਹਿਲਾਂ ਦੇਖਾਂ ਕਿਚਨ ਕਿੱਧਰ, ਉੱਧਰ ਆ।
ਤੇ ਕੀ ਹਾਏ, ਇੱਥੇ ਤਾਂ ਖਲਾਰਾ ਹੀ ਬਹੁਤ ਪਿਆ ਆ। ਬਸ ਮੈਂ ਕੀ ਕਰਾਂ, ਮੇਰਾ ਭੁੱਖ ਨੇ ਜਾਨ ਕੱਢੀ ਪਈ ਆ। ਇੰਨਾ ਟਾਈਮ ਇੱਧਰ ਕੀ ਆ? ਮੈਨੂੰ ਲੱਗਦਾ ਇੱਥੇ ਕੋਈ ਕਿਰਾਏ ਤੇ ਰਹਿੰਦਾ ਆ। ਇੰਨਾ ਸਮਾਨ, ਇੰਨਾ ਖਲਾਰਾ ਪਾਇਆ ਹੋਇਆ, ਕਿੰਨਾ ਕਬਾੜ ਪਿਆ ਆ ਅੰਦਰ। ਹਾਏ, 3 ਘੰਟੇ ਹੋ ਗਏ ਆ, ਹੱਲੇ ਤੱਕ ਨਹੀਂ ਆਏ। ਮੈਨੂੰ ਕਹਿੰਦੇ ਮੈਂ 10 ਮਿੰਟ ਚ ਆਇਆ ਤੇਰੇ ਲਈ ਕੁਝ ਖਾਣ ਲਈ ਲੈ ਕੇ। ਹੈਂ, ਹੱਦ ਹੋਈ ਪਈ ਆ। ਮੈਂ ਹੁਣ ਫੋਨ ਕਰਦੀ ਆ। ਕਿੱਡਾ ਇਹ ਪਾਕਿਸਤਾਨ ਤੋਂ ਲੈਣ ਚੱਲ ਗਏ ਮੇਰੇ ਲਈ। ਫੋਨ ਵੀ ਇਹਨਾਂ ਦਾ ਬੀਜੀ ਆਂਦਾ ਪਿਆ ਸੀ।
The number you're calling is currently switched off. Please try later.
Switch off? ਇਹਨਾਂ ਨੇ ਕਾਹਤੇ ਫੋਨ ਸਵਿਚ ਆਫ ਕਰ ਲਿਆ? ਸੁਨੀਤਾ ਦਾ ਤਾਂ ਮੰਨਿਆ, ਉਹਦੇ ਘਰੇ ਗੈਸਟ ਆਏ ਆ, ਪਰ ਇਹਨਾਂ ਦਾ ਫੋਨ ਕਿਉਂ ਸਵਿਚ ਆਫ ਆਂਦਾ ਆ? ਮੈਨੂੰ ਤਾਂ ਟੈਨਸ਼ਨ ਪਈ ਪਈ ਆ। ਹਾਏ, ਮੈਂ ਕੀ ਕਰਾਂ ਹੁਣ? ਇੱਕ ਵਾਰ ਫੇਰ ਲਾ ਕੇ ਦੇਖਾਂ, ਸ਼ਾਇਦ ਬੈਟਰੀ ਨਾ ਲੋ ਹੋਵੇ।
The number you're calling is currently switched off.
Pooja, ਤੂੰ ਸੌਂ ਗਈ ਸੀ?
ਹਾਂ।
ਸੌਂ ਗਈ ਸੀ ਤੂੰ?
ਨਹੀਂ, 11 ਵੱਜ ਗਏ। ਇਹ ਦੇਖੋ, ਸੌਂ ਗਈ। ਜਿਹੜਾ ਤੁਸੀਂ ਲੈ ਕੇ ਆਏ ਸੀ ਖਾਣਾ, ਉਹ ਖਾ ਕੇ ਮੈਨੂੰ ਭੁੱਕੀ ਚੜ ਗਈ।
ਉਹ ਪੂਜਾ ਯਾਰ, ਕੀ ਦੱਸਾਂ ਤੈਨੂੰ ਮੈਂ, ਉਹ ਬਾਹਰ ਮੇਰੇ ਯਾਰ ਦੋਸਤ ਮਿਲ ਗਏ, ਕਹਿੰਦੇ ਵਿਆਹ ਦੀ ਪਾਰਟੀ ਦੇ। ਫਿਰ ਮੈਂ ਉੱਥੇ ਉਹਨਾਂ ਦੇ ਨਾਲ ਲੱਗ ਪਿਆ ਯਾਰ ਖਾਣ ਪੀਣ।
ਨਹੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਮੈਂ ਉੱਥੇ ਭੁੱਖੀ ਬੈਠੀ ਆ, ਤੁਹਾਨੂੰ ਉੱਥੇ ਪਾਰਟੀਆਂ ਸੁੱਝਦੀਆਂ। ਤੁਸੀਂ ਮੈਨੂੰ ਲੱਗਦਾ ਡਰਿੰਕ ਕਰਕੇ ਆਏ ਆ।
ਪੂਜਾ ਦੱਸ ਹੁਣ ਫੇਰ ਹੋਰ ਪਾਰਟੀ ਕਾਹਦੀ ਹੁੰਦੀ ਆ ਦੱਸ?
ਕਿੰਨੀ ਸਮੈਲ ਆਉਂਦੀ।
ਪੂਜਾ, ਪਾਰਟੀ ਦੇ ਵਿੱਚ ਡਰਿੰਕ ਹੀ ਹੁੰਦੀ ਆ, ਉੱਥੇ ਕਿਹੜਾ ਕਿਤੇ ਦਾਲ ਫੁਲਕਾ ਹੁੰਦਾ।
ਚੱਲ ਚਲ ਚੁੱਪ ਕਰ ਜੋ। ਹਾਂ, ਤੁਹਾਡੇ ਤੋਂ ਤਾਂ ਸਮੈਲ ਹੀ ਬਹੁਤ ਆਉਂਦੀ ਆ। ਦੇਤਾ ਸਹੀ, ਇਹਨੂੰ ਇਹ ਵੀ ਨਹੀਂ ਪਤਾ ਕਿ ਮੈਂ ਬੂਟ ਲਾਣੇ ਆ। ਇਹਨੂੰ ਇੰਨੀ ਸੁੱਧ ਬੁੱਧ ਹੈ ਨੀ ਗੀ। ਪਤਾ ਨਹੀਂ ਕੀ ਖਾ ਕੇ ਆਇਆ ਆ, ਕਿਹੜਾ ਨਸ਼ਾ ਏਦਾਂ ਦਾ ਖਾਧੇ ਹੋਇਆ ਜਿਹੜੀ ਸੁਰਤ ਹੀ ਹੈ ਨਹੀਂ। ਹਾਂ, ਮੈਨੂੰ ਕੀ ਲੋੜ ਆ ਇਹਦੇ ਬੂਟ ਖੋਲਣ ਦੀ, ਜਿਹਨੂੰ ਆਪ ਨੂੰ ਹੀ ਨਹੀਂ ਪਤਾ ਹੈਗਾ ਕਿ ਮੈਂ ਬੂਟ ਖੋਲਣੇ ਆ। ਆਪ ਤਾਂ ਡੱਫ ਕੇ ਆ ਗਿਆ, ਢਿੱਡ ਭਰ ਲਿਆ, ਮੇਰਾ ਪਤਾ ਹੀ ਨਹੀਂ ਮੈਂ ਦੁਪਹਿਰ ਦੀ ਭੁੱਖੀ ਏਦਾਂ ਤੁਰੀ ਫਿਰਦੀ ਆ। ਆਪਣੇ ਢਿੱਡ ਤੇ ਹੱਥ ਫੇਰ ਲਿਆ, ਬਾਕੀ ਖੱਡੇ 'ਚ ਪੈਣ।
ਬਸ ਮੈਂ ਇੱਥੇ ਮੂੰਹ ਧੋਵਾਂ ਹੁਣ। ਹੁਣ ਤਾਂ ਇਹਨੂੰ ਤਾਂ ਸੁਰਤ ਹੀ ਹੈ ਨੀ ਗੀ। ਮੈਨੂੰ ਲੱਗਦਾ ਮੇਰਾ ਬਰੱਸ਼ ਵੀ ਉੱਧਰ ਹੀ ਰਹਿ ਗਿਆ ਆ। ਮੈਂ ਤਾਂ ਆਪਣਾ ਪੂਰਾ ਸਮਾਨ ਵੀ ਨਹੀਂ ਚੁੱਕ ਕੇ ਲਿਆਈ ਹੈਗੀ। ਕਿੱਦਾਂ ਆਰਾਮ ਨਾਲ ਸੁੱਤੇ ਪਏ ਆ, ਇਹਨਾਂ ਨੂੰ ਕੋਈ ਜਿੱਦਾਂ ਫਿਕਰ ਹੀ ਨਹੀਂ ਹੁੰਦੀ ਹੈਗੀ। ਭਾਬੀ ਹੁੰਦੀ ਸੀ, ਉੱਠਦੇ ਸਾਰੇ ਮੈਨੂੰ ਗ੍ਰੀਨ ਟੀ ਮੈਨੂੰ ਬੈੱਡ ਤੇ ਲਿਆ ਦਿੰਦੀ ਸੀ। ਕਿਹਨੂੰ ਕਵਾਂ ਮੈਨੂੰ ਇੱਥੇ ਗ੍ਰੀਨ ਟੀ ਲਿਆ ਦਿਓ? ਗ੍ਰੀਨ ਟੀ ਤਾਂ ਛੱਡ, ਇੱਥੇ ਮੈਨੂੰ ਲੱਗਦਾ ਚਾਹ ਵੀ ਨਹੀਂ ਨਸੀਬ ਹੋਣੀ। ਹਿੰਦੇ, ਉੱਠ ਜਾ ਹੁਣ, ਦਿਨ ਕਿੱਡਾ ਚੜ ਗਿਆ ਆ।
ਹੂੰ। ਇਹ ਕਿੱਦਾਂ ਤੂੰ ਉੱਠ ਖੜੀ?
ਨਹੀਂ, ਸੁੱਤੀ ਪਈ ਆ ਮੈਂ,
ਓਹੋ,
ਸੁੱਤੀ ਪਈ ਠਾਲਦੀ ਤੁਹਾਨੂੰ।
ਮੇਰਾ ਯਾਰ ਸਿਰ ਦੁਖਦਾ ਪੂਜਾ ਯਾਰ, ਰਾਤੀ ਕੱਲ ਮੁੰਡਿਆਂ ਨਾਲ ਦਾਰੂ ਜ਼ਿਆਦਾ ਪੀ ਲਈ ਮੈਂ ਉੱਥੇ,
ਤੁਹਾਨੂੰ ਸ਼ਰਮ ਆਣੀ ਚਾਹੀਦੀ ਆ।
ਨਸ਼ਾ ਜ਼ਿਆਦਾ ਹੋ ਗਿਆ ਸੀ, ਮੈਨੂੰ ਪਤਾ ਨਹੀਂ ਲੱਗਿਆ, ਮੈਨੂੰ ਤਾਂ ਇਹ ਵੀ ਨਹੀਂ ਪਤਾ ਮੈਂ ਘਰ ਕਿੱਦਾਂ ਆਇਆ।
ਮੈਂ ਸਾਰੀ ਰਾਤ ਭੁੱਖੀ ਨੇ ਗੁਜ਼ਾਰੀ ਆ। ਆਪ ਤਾਂ ਤੁਸੀਂ ਢਿੱਡ ਭਰ ਲਿਆ।
ਖਾਧੀ ਰੋਟੀ ਤਾਂ ਕੁਝ ਖਾਧਾ ਨਹੀਂ ਤੇ ਕੁਝ ਵੀ ਨਹੀਂ ਖਾਧਾ, ਇੱਦਾਂ ਪੈ ਗਈ।
ਨਹੀਂ, ਇੱਥੇ ਲੰਗਰ ਲੱਗਿਆ ਸੀ ਮੇਰੇ ਲਈ।
ਸੌਰੀ ਯਾਰ ਪੂਜਾ, ਮੈਂ ਸੌਰੀ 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 ਪਲੀਜ਼ ਯਾਰ, ਪਤਾ ਨਹੀਂ ਲੱਗਿਆ ਯਾਰ।
ਸੋਹਣੀ
ਪਾਰਟੀ ਮੰਗਦੇ ਸੀਗੇ ਪੂਜਾ ਯਾਰ ਮੁੰਡੇ ਵਿਆਹ ਦੀ, ਮੈਂ ਉਹਨਾਂ ਨੂੰ ਪਾਰਟੀ ਦੇਣ ਕਰਕੇ ਮੈਂ ਜ਼ਿਆਦਾ ਪੀ ਹੋ ਗਈ ਮੇਰੇ ਤੋਂ, ਸੌਰੀ ਯਾਰ, ਅੱਗੇ ਤੋਂ ਨਹੀਂ ਕਰਦਾ।
ਵਧੀਆ, ਗਲਤੀ ਕਰ ਲੋ, ਬਾਅਦ ਚ ਸੌਰੀ ਮੰਗ ਲੋ।
ਚਲ ਮੈਂ ਆਇਆ, ਮੂੰਹ ਧੋ ਕੇ ਆਇਆ।
ਧੋਇਆ ਆਓ, ਮੂੰਹ ਧੋਇਆ ਆਓ। ਨਾ ਉੱਥੇ ਕੋਈ, ਮੈਨੂੰ ਤਾਂ ਪਤਾ ਨਹੀਂ ਲੱਗਦਾ ਪਾਣੀ ਕਿਹੜੇ ਨਾਲ, ਕਿਹੜਾ ਸਾਫ਼ ਪਾਣੀ ਹੈ ਤੇ ਕਿਹੜਾ ਗੰਦਾ ਪਾਣੀ ਹੈ।
ਪੂਜਾ, ਮੇਰੇ ਪਾਰਟਨਰ ਦਾ ਫੋਨ ਆ ਗਿਆ ਯਾਰ, ਮੈਨੂੰ ਜ਼ਰੂਰੀ ਜਾਣਾ ਪੈਣਾ, ਜ਼ਰੂਰੀ ਮੀਟਿੰਗ ਆ, ਮੈਨੂੰ ਜਾਣਾ ਪੈਣਾ ਹੁਣੇ, ਐਮਰਜੈਂਸੀ ਜਾਣਾ ਪੈਣਾ ਪੂਜਾ ਮੈਨੂੰ।
ਨਹੀਂ, ਮੇਰੀ ਗੱਲ ਸੁਣੋ, ਮੈਂ ਖਾਣਾ ਕੀ ਆ?
ਉਹ ਪੂਜਾ ਮੇਰੀ ਗੱਲ ਸੁਣ, ਉਹ ਰਸੋਈ ਦੇ ਵਿੱਚ ਆਟਾ ਵੀ ਪਿਆ, ਦਾਲਾਂ ਪਈਆਂ ਆ, ਉੱਥੇ ਬਣਾ ਲਾ ਤੇ ਖਾ ਲਾ, ਠੀਕ ਆ ਯਾਰ? ਮੈਨੂੰ ਜਾਣਾ ਪੈਣਾ, ਨਹੀਂ ਤਾਂ ਮੇਰਾ ਬਹੁਤ ਨੁਕਸਾਨ ਹੋ ਜਾਣਾ।
ਤੁਹਾਨੂੰ ਤਾਂ ਮੈਨੂੰ ਲੱਗਦਾ ਹਜੇ ਤੱਕ ਸੁਰਤ ਨਹੀਂ ਆਈ।
ਉਹ ਯਾਰ ਨੁਕਸਾਨ ਹੋ ਜਾਣਾ ਮੇਰਾ ਬਹੁਤ, ਹੱਦ ਕਰਦੀ ਆ ਯਾਰ ਤੂੰ ਦੱਸ।
ਨੁਕਸਾਨ ਹੋ ਜਾਣਾ ਹੈ। ਜਾਓ ਜਾਓ, ਜਿੱਥੇ ਜਾਣਾ ਜਾਓ।
ਮੈਂ ਚੱਲਿਆ, ਠੀਕ ਆ?
ਮੈਂ ਤੁਹਾਡੇ ਵੱਲੋਂ ਭੁੱਖੀ ਰਵਾਂ, ਰੱਜੀ ਰੱਜ ਕੇ ਰਵਾਂ।
ਉਹ ਯਾਰ ਰੋਟੀ ਸਬਜ਼ੀ ਸਾਰਾ ਕੁਝ ਉੱਥੇ ਬਣਾ ਲਾ, ਸਾਰਾ ਕੁਝ ਪਿਆ ਰਸੋਈ ਵਿੱਚ।
ਉਹ ਜਾਓ, ਚੱਲ ਜਾਓ, ਮੈਂ ਖਾ ਲੂੰਗੀ, ਜਾਓ।
ਪੂਜਾ, ATM ਯਾਰ ਮੇਰਾ ਕਿਤੇ ਰੱਖ, ਪੈਸੇ ਹੈਗੇ ਥੋੜੇ ਯਾਰ? ਪੈਸੇ ਦੇ ਦੇ ਹੈਗੇ ਤਾਂ।
ਹੁਣ ਪੈਸੇ ਵੀ ਮੈਂ ਦਵਾਂ ਤੁਹਾਨੂੰ?
ਉਹ ਦੇ ਦੇ ਯਾਰ, ATM ਡਿੱਗ ਪਿਆ ਮੇਰਾ ਕਿਤੇ।
10,000 ਲੈ ਜਾਓ, ਲਓ।
ਲੈ ਬਹੁਤ ਆ, ਬਹੁਤ ਆ, 10,000 ਵਾਧੂ ਆ।